ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਆਪਣੇ ਦੂਸਰੀ ਵਾਰ ਦੀ ਨੌਵੀਂ ਪੌੜੀ ਅੰਦਰ ਬਚਨ ਕਰ ਰਹੇ ਹਨ। ਬਿਰਖ ਹੋਵੈ ਬੀਓ ਬੀਜੀਐ ਕਰਦਾ ਪਾਸਾਰਾ। ਜਿਵੇਂ ਇੱਕ ਬੀਜ ਬੀਜਣ ਨਾਲ ਦਰਖਤ ਬਣਦਾ ਹੈ ਤੇ ਉਸ ਦਾ ਪਸਾਰਾ ਹੁੰਦਾ ਹੈ। ਜੜ੍ਹ ਅੰਦਰ ਪੇੜ ਬਾਹਰ ਬਹੁ ਡਾਲ ਵਿਸਤਾਰਾ। ਜੜ੍ਹ ਧਰਤੀ ਦੇ ਵਿੱਚ, ਤਣਾ ਬਾਹਰ ਹੁੰਦਾ ਹੈ, ਅਨੇਕਾਂ ਟਾਹਣੀਆਂ ਦਾ ਵਿਸਤਾਰ ਹੋ ਜਾਂਦਾ ਹੈ। ਪੱਤ ਫੁੱਲ ਫਲ ਫਲੀਂਦਾ ਰਸ ਰੰਗ ਸਵਾਰਾ। ਪੱਤੇ, ਫੁੱਲ, ਫਲ ਤੇ ਫਲੀਆਂ, ਤੇ ਇਹਨਾਂ ਸਭਨਾਂ ਦਾ ਰਸ ਤੇ ਰੰਗ ਭਰੇ ਹੁੰਦੇ ਹਨ ਤੇ ਆਪ ਤੋਂ ਆਪ ਸਵਾਰੇ ਜਾਂਦੇ ਹਨ। ਵਾਸ ਨਿਵਾਸ ਉਲਾਸ ਕਰ ਹੋਏ ਵੱਡ ਪਰਵਾਰਾ। ਫੁੱਲਾਂ ਤੇ ਫਲਾਂ ਵਿੱਚ ਅੱਗੋਂ ਕਈ ਤਰ੍ਹਾਂ ਦੀਆਂ ਵਾਸ਼ਨਾਵਾਂ ਪੈਦਾ ਹੁੰਦੀਆਂ ਹਨ ਤੇ ਉਸ ਵਿੱਚ ਪ੍ਰਕਾਸ਼ ਵਾਧਾ ਕਰਦੀਆਂ ਹਨ ਤੇ ਦਰਖਤ ਦੇ ਟਾਹਣ ਤੇ ਪੱਤੇ ਵੱਡਾ ਪਰਿਵਾਰ ਬਣ ਜਾਂਦਾ ਹੈ। ਫਲ ਵਿੱਚ ਬੀਓ ਸਿੰਜੀਓ ਹੋਏ ਫਲ ਫਲੋ ਹਜ਼ਾਰਾਂ। ਫਲਾਂ ਵਿੱਚ ਬੀਜ ਪੱਕਦੇ ਤੇ ਫਿਰ ਅੱਗੋਂ ਉਹਨਾਂ ਤੋਂ ਹਜ਼ਾਰਾਂ ਹੋਰ ਫਲ ਤੇ ਦਰਖਤ ਬਣ ਜਾਂਦੇ ਹਨ। ਆਪੇ ਆਪ ਵਰਤਦਾ ਗੁਰਮੁਖ ਨਿਸਤਾਰਾ। ਇਸੇ ਤਰ੍ਹਾਂ ਬੀਜ ਰੂਪ ਵਿੱਚ ਸਾਰੇ ਪਾਸੇ ਵਿੱਚ ਇੱਕ ਪਰਮਾਤਮਾ ਆਪ ਨਿਰਗੁਣ ਰੂਪ ਵਿੱਚ ਪਸਰ ਰਿਹਾ ਹੈ। ਇਹ ਗੱਲ ਸਮਝ ਲੈਣ ਵਾਲੇ ਗੁਰਮੁਖਾਂ ਦਾ ਨਿਸਤਾਰਾ ਹੁੰਦਾ ਹੈ।